ਕਿੰਨੇ ਮਾਡਲ ਹੈ ਬਈ ਇਹ?
ਇਹ 94 ਮਾਡਲ ਹੈ ਵੀਰੇ।
94 ਮਾਡਲ ਆ। ਕੀ ਡਿਮਾਂਡ ਕਰਦੇ ਹੋ ਜੀ?
2,45,000 ਰੁਪਏ ਵੀਰੇ।
ਸਵਰਾਜ 855 ਚੌਰਸ ਸੋ ਵਾਲਾ।
ਹਾਂਜੀ, 99।
ਨੀਲੇ ਰੰਗ ਦਾ।
99 ਮਾਡਲ ਹੈ ਜੀ।
99 ਮਾਡਲ। ਕੀ ਡਿਮਾਂਡ ਕਰਦੇ ਹੋ ਜੀ?
ਇਹਦੀ 2,55,000 ਰੁਪਏ ਵੀਰੇ। ਹਾਂਜੀ।
2,55,000 ਡਿਮਾਂਡ।
ਪਰ ਜੀ ਨੰਬਰ 98785 03753 ਜੀ।
ਹਾਂਜੀ। ਤੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ?
ਹਾਂ, ਕੱਟ ਲਾਂਗੇ ਜੀ, ਕੋਈ ਗੱਲ ਨਹੀਂ।
ਉਹ ਵੀ ਕੱਟਿਆ ਜਾਊਗਾ ਜਿਹੜਾ ਵੀਡੀਓ ਦੇਖ ਕੇ ਆਊ।
ਹਾਂਜੀ, ਮੌਕੇ ਤੋਂ ਮੌਕੇ ਤੇ ਕਰ ਲਾਂਗੇ ਜਿਹੋ ਜਿਹਾ ਕੁਛ ਕਹੋਗੇ।
ਕਰ ਦੋਗੇ 10,000 ਦਾ?
10,000 ਦਾ ਕਰ ਲਾਂਗੇ ਵੀਰੇ ਲਾਜ਼ਮੀ ਤੌਰ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆਂ ਬਾਈ ਜੀ Barnala Tractor Mandi ਤੇ ਆਪਾਂ ਤੁਹਾਨੂੰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਤੇ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਤੇ ਆਪਣੇ ਨਾਲ ਭੋਲਾ ਜੁੜਿਆ ਸੀਗਾ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਕਿਵੇਂ ਜੀ?
ਠੀਕ ਠਾਕ ਜੀ।
ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ?
ਅੱਜ ਤਾਂ ਵੀਰੇ ਤਿੰਨ ਹੀ ਨੇ।
ਤੇ ਮੰਡੀ ਤੇ ਪਿਆ ਬਈ ਸੀਜਨ ਦਾ ਫਰਕ ਆ ਅਸਰ ਕਿੰਨਾ ਕੁ?
ਫਰਕ ਤਾਂ ਹੁਣ ਪੂਰਾ ਹੀ ਪੈ ਗਿਆ ਵੀਰੇ, ਹੁਣ ਤਾਂ ਬਹੁਤ ਘੱਟ ਹੀ ਗਿਆ ਅੱਗੇ ਨੂੰ ਕੰਮ।
ਹਾਂ, ਅੱਗੇ ਤਾਂ ਸਾਰੀ ਮੰਡੀ ਭਰੀ ਹੋਈ ਹੁੰਦੀ ਸੀ।
ਭਰੀ ਹੁੰਦੀ, ਹਾਂ, ਹੁਣ ਤਾਂ ਬਹੁਤ ਅੱਗੇ ਨੂੰ ਫਰਕ ਹੀ ਪਈ ਜਾਂਦਾ ਅੱਗੇ ਨੂੰ।
ਹਾਂ, ਤੇ ਸਟਾਰਟ ਕਰਦੇ ਆਂ ਬਾਈ ਜੀ 911 ਤੋਂ। ਆਪਾਂ 911 ਲੈ ਕੇ ਆਇਆ ਭੋਲਾ ਅੱਜ। ਪਹਿਲਾਂ ਜ਼ਿਆਦਾਤਰ ਸਵਰਾਜ ਵਾਲੇ ਲੈ ਕੇ ਆਉਂਦਾ ਹੁੰਦਾ। ਕਿੰਨੇ ਮਾਡਲ ਆ ਬਈ ਇਹ?
ਇਹ 94 ਮਾਡਲ ਹੈ ਵੀਰੇ।
94 ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ?
ਟਾਇਰ ਹੈਗਾ ਵੀਰੇ ਮਗਰਲੇ 65 70 ਪੈਸੇ।
65 70 ਪੈਸੇ ਬਾਈਕ ਵਾਲੇ ਟਾਇਰ ਆ ਅਪੋਲੋ ਦੇ।
ਹਾਂ ਹਾਂ, ਅਪੋਲੋ ਦੇ, ਹਾਂਜੀ।
ਤੇ ਫਰੰਟ ਵਾਲੇ
ਬਸ ਇਹ ਲਾ ਲਓ ਬਈ 50 ਕੁ ਪੈਸੇ ਲਾ ਲਓ ਬਸ।
50 ਕੁ ਪੈਸੇ ਆ। ਤੇ ਪੇਂਟ ਪੂੰਟ ਹੋਇਆ ਹੋਇਆ ਸਾਰਾ, ਸਾਰਾ ਕੰਮ ਹੋਇਆ ਹੋਇਆ।
ਪੇਂਟ ਸਾਰਾ ਹੋਇਆ ਹੋਇਆ।
ਤੇ ਪ੍ਰੈਸ਼ਰ ਕਟਾਈ ਤੇ ਨਾ ਵੀ ਭੋਲੇ।
ਹਾਂਜੀ। ਹਾਂਜੀ ਹਾਂ, ਪ੍ਰੈਸ਼ਰ ਕਰਾਈ ਤੇ ਆ ਜਮਾ।
ਠੀਕ ਹੈ। ਬੈਟਰੀ ਬੂਟਰੀ ਸੈਲਫ ਓਕੇ ਆ।
ਸਾਰਾ ਓਕੇ ਆ ਵੀਰੇ, ਹਾਂਜੀ ਹਾਂ।
ਤੇ ਬਾਜ ਜੀ ਤਾਂ ਨਹੀਂ ਕਰਦਾ ਇਹ?
ਨਹੀਂ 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 ਨਹੀਂ, ਬਾਜ ਬੂਜ ਨਹੀਂ ਕਰਦਾ ਪੂਰਾ ਵੀ, ਬਾਜ ਦਾ ਹਾਂ ਜਮਾ ਸਾਇਲੈਂਟ ਆ, ਗਰੰਟੀ ਆ।
ਨਹੀਂ ਨਾਟਕ ਨਾ ਬਾਜ ਕਰ ਦਿੰਦੇ ਆ ਵਾਂਗਰੂ। ਜਮਾਂ ਸਾਇਲੈਂਟ ਆ। ਠੀਕ ਆ ਬਾਈ।
ਹਾਂਜੀ ਹਾਂ, ਇਹ ਕੋਈ ਉਹ ਨਹੀਂ ਹੈ।
ਕਿੰਨੇ ਮਾਡਲ ਸੀਗਾ ਇਹ?
ਇਹ 94 ਮਾਡਲ।
ਕੀ ਡਿਮਾਂਡ ਕਰਦੇ ਹੋ ਜੀ?
2,45,000 ਰੁਪਏ ਵੀਰੇ।
ਠੀਕ ਆ। ਤੇ ਨੰਬਰ ਬਾਈ?
ਪੰਜਾਬ ਦਾ ਵੀਰੇ।
ਪੰਜਾਬ ਦਾ ਨੰਬਰ ਆ।
ਹਾਂਜੀ ਹਾਂ, ਪੰਜਾਬ ਦਾ।
ਠੀਕ ਆ ਜੀ। ਤੇ ਮਾਨਤਾਨ ਕਿੰਨਾ ਕੁ ਕਰੋਗੇ ਜਿਹੜਾ ਵੀਡੀਓ ਦੇਖ ਕੇ ਆਊ?
ਬਾ ਮੌਕੇ ਤੋਂ ਮੌਕੇ ਤੇ ਕਰ ਲਾਂਗੇ ਜਿਹੋ ਜਿਹਾ ਕੁਛ ਕਹੋਗੇ।
ਕਰ ਦੋਗੇ 10,000 ਦਾ?
10,000 ਦਾ ਕਰ ਲਾਂਗੇ ਵੀਰੇ ਲਾਜ਼ਮੀ ਤੌਰ ਤੇ।
ਠੀਕ ਆ।
ਹਾਂਜੀ।
ਤੇ ਅੱਗੇ ਆ ਗਿਆ ਸਵਰਾਜ 855 ਚੌਰਸ ਸੋ ਵਾਲਾ, ਨੀਲੇ ਰੰਗ ਦਾ, 99 ਮਾਡਲ।
ਹਾਂਜੀ, 99 99 ਮਾਡਲ ਹੈ ਜੀ।
ਤੇ ਇਦੋਂ ਬਾਅਦ ਆਏ ਸੀਗੇ ਦੂਜੇ ਹਨਾ ਲਾਲ ਤਾਂ।
ਹਾਂ, ਇਹ ਤੋਂ ਬਾਅਦ ਆਈ ਸੀ।
ਪਹਿਲਾਂ ਆਏ ਸੀਗੇ ਲੀਲੇ ਤੇ ਇੱਕ ਨਾਭੀ।
ਨਾਭੀ ਆਈ ਸੀ ਜੀ, ਨੀਲਾ ਤੇ ਆਈ ਆ। ਹਾਂਜੀ ਹਾਂ ਹਾਂਜੀ ਹਾਂ ਹਾਂਜੀ।
ਹਾਂ, ਨਾਭੀ ਤੇ ਲੀਲੇ ਆਏ ਸੀ ਪਹਿਲਾਂ, ਇਦੋਂ ਬਾਅਦ ਲਾਲ ਆਏ ਸੀ। ਇਹ ਕਿੰਨੇ ਮਾਡਲ ਆਏ ਬਈ?
ਇਹ 99 ਮਾਡਲ ਹੈ ਵੀਰੇ।
99 ਮਾਡਲ। ਇਹ ਟਾਇਰਾਂ ਦੀ ਕੀ ਕੰਡੀਸ਼ਨ ਹੈ?
ਹਾਂਜੀ। ਟਾਇਰ ਹੈਗਾ 80 ਪੈਸੇ ਮੰਨ ਕੇ ਚੱਲੋ।
ਅਪੋਲੋ ਦੇ ਟਾਇਰ 80 ਪੈਸੇ।
ਹਾਂਜੀ, 80 ਪੈਸੇ, ਹਾਂਜੀ।
ਤੇ ਇੱਥੋਂ ਸਾਰਾ ਐਂ ਪੂਰਾ ਸੁੱਕਾ ਟਰੈਕਟਰ ਜਮਾ, ਐ ਨਹੀਂ ਹੈਗਾ ਵੀ ਕਿਤੋਂ ਤੇਲ ਤੂਲ ਸਿੱਟੀ ਜਾਂਦਾ ਹੋਊ।
ਸਾਰਾ ਓਰੀਜਨਲ।
ਦੇਖ ਸਕਦੇ ਹੋ ਤੁਸੀਂ। ਕਿੰਨੇ ਮਾਡਲ ਆ ਇਹ?
ਇਹ 99 ਮਾਡਲ ਵੀਰੇ।
99 ਮਾਡਲ। ਨੰਬਰ ਪੰਜਾਬ ਨੰਬਰ ਆ।
ਇਹ ਵੀ ਪੰਜਾਬੀ ਵੀਰੇ। PB 37।
ਕੀ ਡਿਮਾਂਡ ਕਰਦੇ ਦੀ?
ਇਹਦੀ 2,55,000 ਰੁਪਏ ਵੀਰੇ। ਹਾਂਜੀ ਹਾਂਜੀ।
2,55,000 ਡਿਮਾਂਡ ਆ। ਤੇ ਅੱਗੇ
ਅੱਗੇ ਸੋਨਾਲੀਕਾ ਖੜਾ 50 ਦਾ ਜੀ।
ਅੱਗੇ ਸੋਨਾਲੀਕਾ DI 750।
ਹਾਂਜੀ
ਅੱਜ ਸਾਰੇ ਟਰੈਕਟਰ ਲੈ ਕੇ ਆਇਆ ਭੋਲਾ, ਸੋਨਾਲੀਕਾ ਵੀ ਲਿਆਇਆ, 911 ਵੀ।
ਹਾਂਜੀ ਹਾਂ, ਟਰੈਕਟਰ ਰੂਟ ਦਾ ਵਿੱਚੋਂ ਵਿੱਚੋਂ ਦੇਖੋ ਜੀ, ਬਹੁਤ ਸੋਹਣਾ ਟਰੈਕਟਰ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹਾਂ, ਪਿੱਛੋਂ ਤੁਹਾਨੂੰ ਦਿਖਾਉਣਾ ਵੀ ਖੋਲ ਕੀ ਕੰਡੀਸ਼ਨ ਹੈ।
ਹਾਂ ਟਰੈਕਟਰ ਵਿੱਚੋਂ ਵਿੱਚੋਂ ਸਾਰੇ ਉਹ ਆ।
ਹਾਂ, ਪੂਰਾ ਸੁੱਕਾ ਪਿਆ ਟਰੈਕਟਰ।
ਹਾਂਜੀ ਹਾਂ।
ਪੂਰਾ ਕੋਕਾ ਪੀਸ ਕੰਡੀਸ਼ਨ ਚ।
ਹਾਂਜੀ, ਕੋਈ ਇਹੀ ਗੱਲ ਨਹੀਂ ਹੈ।
ਤੇ ਕਿੰਨੇ ਮਾਡਲ ਆ ਇਹ ਬਾਈ?
ਇਹ 2003 ਵੀਰੇ।
ਤਿੰਨ ਮਾਡਲ ਆ।
ਹਾਂਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਮਗਲੇ ਜਮਾ ਨਵੇਂ ਵੀਰੇ।
ਮਗਰਲੇ ਟਾਇਰ ਬਾਈ JK ਸੋਨਾ ਦੇ ਜਮਾ ਨਵੇਂ ਆ, 14 9 28 ਦੇ।
ਜਮਾ ਨਵੇਂ। ਅੱਜ ਹਾਂਜੀ, ਹਜੇ ਸਾਰਾ ਉਹ ਆ ਵੀ 8 ਕਿਲੋਮੀਟਰ ਹੀ ਚੱਲੇ ਨੇ, ਬਿੱਲ ਲੈ ਲਿਆ।
ਅੱਜ ਹੀ ਪਵਾ ਕੇ ਲਿਆਇਆ ਬਸ।
ਬਸ ਹਾਂ, ਬਿੱਲ ਲੈ ਲਿਆ ਅਗਲਾ।
ਬਿੱਲ ਹੈਗਾ?
ਹਾਂਜੀ ਹਾਂ।
ਟਾਇਰਾਂ ਦਾ ਬਿੱਲ ਮਿਲ ਜੂ ਬਾਈ ਤੁਹਾਨੂੰ।
ਹਾਂਜੀ ਹਾਂਜੀ।
ਤੇ ਫਰੰਟ ਵਾਲੇ MRF ਦੇ?
MRF ਦੇ ਟਾਇਰ ਹੈਗੇ ਜੀ।
ਇਹ ਕਿੰਨੇ ਪੈਸੇ ਆ?
ਹੈਗੇ 65 70 ਪੈਸੇ ਜੀ।
65 70 ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ।
ਹਾਂਜੀ।
ਤੇ ਮਗਰਾਟਾਂ ਦੇ ਟੇਪ ਟੂਬ ਲੱਗੀ ਹੋਈ ਆ, ਪੂਰਾ ਓਕੇ ਰਿਪੋਰਟਾਂ ਨੇ।
ਛਤਰੀ ਸੁਤਰੀ ਨਵੀਂ ਲੱਗੀ ਹੋਈ ਆ, ਕੋਈ ਇਹੋ ਜਿਹੀ ਗੱਲ ਨਹੀਂ।
ਕੱਪੜੇ ਵਾਲੀ ਛਤਰੀ ਬਈ ਬਿਲਕੁਲ ਨਵੀਂ ਲੱਗੀ ਹੋਈ ਆ।
ਨਵੀਂ ਲੱਗੀ।
ਤੇ ਨੰਬਰ ਬਈ ਪੰਜਾਬ ਆ?
ਇਹ ਵੀ ਪੰਜਾਬ ਹੈ ਵੀਰੇ।
ਪੰਜਾਬ ਨੰਬਰ ਆ।
ਹਾਂਜੀ।
ਬਾਈਕ ਤੋਂ ਦੇਖ ਸਕਦੇ ਹੋ ਤੁਸੀਂ, ਚਾਰੇ ਇੰਡੀਕੇਟਰ ਹੈਗੇ ਆ। ਨਹੀਂ ਆਏ ਹੁੰਦਾ ਵੀ ਇੰਡੀਕੇਟਰ ਇੱਕ ਅੱਧਾ ਹੀ ਹੁੰਦਾ ਗਾ। ਤੇ ਮਗਰਾਟ ਨਾਲ ਦੇ ਆ ਬਈ ਭੋਲੇ?
ਨਾ ਹਾਂ, ਨਾਲ ਦੇ ਨਾਲ ਦੇ ਸਾਰੇ ਓਰੀਜਨਲ ਮਗਰਾਟ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਤੇ ਰੰਗ ਪੇਂਟ ਦਾ?
ਸਾਰਾ ਓਕੇ ਜੀ, ਕੋਈ ਉਹ ਨਹੀਂ ਹੈ।
ਰੰਗ ਪੇਂਟ ਦਾ ਓਰੀਜਨਲ ਹੈ ਜਮਾ?
ਸਾਰਾ ਓਰੀਜਨਲ ਹੈ ਜੀ।
ਤੇ ਮੂਹਰੇ ਐ ਲਾਈਟਾਂ ਲੂਟਾਂ ਵੀ ਲੱਗੀਆਂ ਹੋਈਆਂ ਪੂਰਾ।
ਹਾਂਜੀ, ਬੰਪਰ ਵੀ ਦੂਜਾ ਲੱਗਿਆ ਹੋਇਆ ਨਾ, ਘੋੜਾ ਬੰਪਰ ਲੱਗਿਆ ਹੋਇਆ।
ਹਾਂ, ਥੋੜਾ ਬੰਪਰ ਲੱਗਿਆ ਹੋਇਆ ਫਰੰਟ ਸਾਈਡ ਤੇ।
ਹਾਂ ਹਾਂਜੀ।
ਠੀਕ ਆ ਜੀ।
ਹਾਂਜੀ, ਇਹਦੀ ਵੀ 2,55,000 ਹੀ ਹੈ ਜੀ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ? ਤੇ ਮਾਣ ਤਾਨ ਹੋ ਜੂ ਇਹ ਚੋਂ ਵੀ?
ਹਾਂਜੀ, ਮੌਕੇ 'ਤੇ ਹੋ ਜੂ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਐਡਰੈਸ ਦੱਸ ਦਿਓ ਬਈ ਆਪਣਾ।
ਆਪਣਾ ਪਿੰਡ ਜੋਧਪੁਰ ਹੈ ਜੀ, ਨੰਬਰ 98785 03753 ਜੀ।
ਹਾਂਜੀ। ਤੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ, ਉਹ ਵੀ ਕੱਟਿਆ ਜਾਊਗਾ?
ਹਾਂ, ਕੱਟ ਲਾਂਗੇ ਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ।
ਵਿੱਚ ਟਰੈਕਟਰ ਘਟਾ ਕੇ ਕਿਸੇ ਨੇ ਹੋਰ ਲੈ ਜਾਣਾ।
ਲਿਜਾ ਸਕਦਾ ਜੀ ਉਹ।
ਹਾਂ, ਠੀਕ ਹੈ ਬਈ।
ਠੀਕ ਹੈ ਜੀ। ਧੰਨ 98785 03753 ਜੀ।
ਨੰਬਰ ਦੁਬਾਰੇ ਦੱਸ ਦਿਓ ਇੱਕ ਵਾਰੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।